ਇੰਨਾ ਕਿਵੇਂ ਹੋ ਗਿਆ? ਇਹਨਾਂ ਦਾ ਐਡਮਿਟ ਕਰ ਜਾਣਾ ਵੱਡੀ ਗੱਲ ਹੈ, ਪ੍ਰਚਾਰ ਹੋਣਾ ਸੌਖੀ ਗੱਲ ਹੈ, ਐਡਮਿਟ ਕਰਨਾ ਹੀ ਵੱਡੀ ਗੱਲ ਹੈ।
ਹੂੰ। ਇਹ ਵੀ ਬਹੁਤ ਵੱਡੀ ਗੱਲ ਆ ਵੀ ਉਹਨਾਂ ਨੇ ਅਖਬਾਰ 'ਚ ਗੱਲ ਕਰੀ।
ਇੰਨੀ ਬੜੀ ਸੰਸਥਾ ਹੋਵੇ, ਗੋਡੇ ਟੇਕ ਜਵੇ, ਗੋਡੇ ਤਾਂ ਟੇਕਦੇ ਉਹਨਾਂ ਨੇ। ਐ ਨਹੀਂ ਹੈਗਾ ਵੀ ਇੱਥੇ ਅਸੀਂ ਘੰਟਾ ਕਰਕੇ ਆਪਣੇ ਆਪਣੇ ਕੰਮੀ ਲੱਗ ਗਏ ਫੇਰ ਹੋ ਜਾਊਗਾ, ਫੇਰ ਨਹੀਂ ਹੋਣਾ, ਏਦਾਂ ਨਹੀਂ ਹੋਣਾ ਹੁੰਦਾ ਹੁੰਦਾ। ਕਿਉਂਕਿ ਜੇ ਸਾਡਾ ਪ੍ਰੋਗਰਾਮ ਹੈ, ਮੈਨੂੰ ਪਤਾ ਜੋ ਕਰਨਾ ਕਿਵੇਂ ਕਰਨਾ, ਤੁਹਾਨੂੰ ਕੀ ਪਤਾ? ਤੁਹਾਡਾ ਆਪਣਾ ਪ੍ਰੋਗਰਾਮ ਹੈ, ਮੇਰਾ ਆਪਣਾ ਪ੍ਰੋਗਰਾਮ ਹੈ। ਜੇ ਮੈਂ ਕੋਈ ਟਾਈਮ ਲਾਇਆ, ਗੋਡੇ ਵੀ ਟੇਕਤੇ ਇਹਨਾਂ ਨੇ, ਉਹ ਮਜ਼ਾਕ ਦੀ ਗੱਲ ਨਹੀਂ ਹੈ, ਇਹ ਛੋਟੀ ਗੱਲ ਨਹੀਂ ਹੈ।
ਬਹੁਤ ਵੱਡੀ ਗੱਲ ਹੈ ਬਾਬਾ ਜੀ, ਇਹ ਬਹੁਤ ਬੜੀ ਗੱਲ ਹੈ ਜੀ। ਬਿਨਾਂ ਸਟੇਜ ਹੁੰਦੇ ਹੋਏ, ਬਿਨਾਂ ਬਿਨਾਂ ਕੋਈ ਸਟੇਜ ਹੁੰਦੇ ਹੋਏ ਵੀ ਇੰਨਾ ਪ੍ਰਚਾਰ ਹੋਇਆ ਹੈ। ਹਰ ਸਾਰੇ ਪ੍ਰਚਾਰਕ ਆਪਾਂ ਨੂੰ ਸੁਣਨ ਸੁਣਦੇ ਵੀ ਆ ਸਾਰੇ ਪ੍ਰਚਾਰਕ, ਕੁਛ ਕੁਛ ਤਾਂ ਉਹਨਾਂ ਨੂੰ ਪਤਾ ਵੀ ਆ ਸਾਰੇ ਪ੍ਰਚਾਰਕਾਂ ਨੂੰ।
ਸਾਰਿਆਂ ਨੂੰ ਇਹ ਪਤਾ ਹੈ।
ਨਹੀਂ, ਗੱਲ ਬਣ ਜਾਣੀ।
ਮੇਰੀ ਗੱਲ
ਇਹ ਤੁਹਾਡੀ ਗੱਲ ਤੁਹਾਡੀ ਗੱਲ ਠੀਕ ਹੈ, ਪੋਜ਼ਿਟਿਵ ਰਹਿਣਾ, ਥੋੜਾ ਪੋਜ਼ਿਟਿਵ ਰਹਿਣਾ ਚਾਹੀਦਾ ਆਪਾਂ ਨੂੰ।
ਹੈ ਬਿਲਕੁਲ।
ਅਹ ਬਿਲਕੁਲ ਪੋਜ਼ਿਟਿਵ ਰਹੋ, ਬਾਕੀ ਜੋ ਹੈ ਉਹ ਗੁਰੂ ਆਪ ਕਿਰਪਾ ਕਰੂਗਾ ਜੀ। ਗੁਰੂ ਕਿਹੜੇ ਕੋਈ ਜੜ ਹੈ।
ਇਹਨਾਂ ਇਹ ਸਾਡੀ ਇਹਨਾਂ ਦੀ ਗੱਲ ਨਾ ਈਸਾਈਆਂ ਨੂੰ ਚੰਗੀ ਲੱਗੇ, ਨਾ ਮੁਸਲਮਾਨਾਂ ਨੂੰ ਚੰਗੀ ਲੱਗੇ, ਨਾ ਹਿੰਦੂਆਂ ਨੂੰ ਚੰਗੀ ਲੱਗੇ।
ਹਾਂਜੀ ਹਾਂਜੀ।
ਚੰਗੀ ਜਾਂ ਆਪਣੇ ਵਾਲੀ ਬੋਲਣ ਬੋਲੀ ਬੋਲਣਗੇ, ਨਹੀਂ ਲੱਗਣੀ ਉਹ ਨਹੀਂ।
ਬਾਬਾ ਜੀ, ਜਿਹੜਾ ਕਹਿਣ ਦਾ ਮੁੱਦਾ ਸੀ ਨਾ ਵੀਰ ਜੀ ਦਾ, ਉਹ ਉਹ ਵੀ ਇੱਕ ਆਪਣੇ ਪੱਖ ਤੇ ਠੀਕ ਗੱਲ ਕਰ ਰਹੇ ਸੀ। ਗੱਲ ਕਹਿਣ ਤੋਂ ਭਾਵ ਇਹ ਸੀ ਕਿ ਵੀ ਪ੍ਰੈਕਟੀਕੈਲਿਟੀ 'ਚ ਅੜਚਣਾ ਆਉਣਗੀਆਂ ਸਾਨੂੰ ਜਦੋਂ ਅਸੀਂ ਚੱਲਾਂਗੇ, ਪਰ ਕੋਈ ਨਹੀਂ, ਆਪਾਂ ਪੋਜ਼ਿਟਿਵ ਰਹਿ ਕੇ ਆਪਣਾ ਪ੍ਰੋਗਰੈਸ ਕਰੀਏ ਤਾਂ ਹੀ ਚੱਲ ਸਕਦੇ ਹਾਂ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਰਾ ਪ੍ਰਚਾਰ ਕਰ ਦਾਂਗੇ, ਲੋਕ ਸਾਨੂੰ ਮੰਨ ਲੈਣਗੇ, ਠੀਕ ਹੈ,
ਠੀਕ ਹੈ ਜੀ।
ਪਰ ਸਾਡੇ ਪ੍ਰਚਾਰ ਨਾਲ ਅਸ਼ਾਂਤੀ ਘਟੂਗੀ, ਸ਼ਾਂਤੀ ਵਧੂਗੀ। ਧਰਮ ਦਾ ਮਤਲਬ ਸ਼ਾਂਤੀ ਪੈਦਾ ਕਰਨੀ,
ਠੀਕ ਹੈ ਜੀ।
ਸ਼ਾਂਤੀ ਘਟਾਉਣੀ।
ਹੂੰ।
ਇਹ ਪ੍ਰੈਕਟੀਕਲ ਜਿਹੜਾ ਹੈ ਧਰਮ ਦਾ ਫਾਇਦਾ ਹੋਊਗਾ ਲੋਕਾਂ ਨੂੰ। ਡਿਪਰੈਸ਼ਨ ਘਟ ਰਿਹਾ ਹੈ, ਘਟੂਗਾ ਲੋਕਾਂ 'ਚ।
ਹਾਂਜੀ ਹਾਂਜੀ।
ਜੇ ਕੋਈ ਪੂਰਾ ਸੌ ਫੀਸਦੀ ਨਹੀਂ ਮੰਨੂਗਾ, ਉਹ ਪੰਜ ਦਸ ਫੀਸਦੀ ਵੀ ਮੰਨਿਆ, ਪੰਜ ਫੀਸਦੀ ਤਾਂ ਵੀ ਕੋਈ ਬੁਰਾ ਤਾਂ ਨਹੀਂ ਸੋਚੂ ਕਿਸੇ ਦਾ। ਇੰਨਾ ਹੀ ਬੰਦ ਕਰ ਦੇਣਾ, ਇਹੀ ਬਹੁਤ ਹੈ,
ਇਹੀ ਬਹੁਤ ਬਹੁਤ ਵੱਡੀ ਗੱਲ ਹੈ ਜੀ ਇਹ, ਕਿਸੇ ਬਾਰੇ ਬੁਰਾ ਸੋਚਣਾ ਬੰਦ ਹੋ ਜਵੇ,
ਹੂੰ। ਹੂੰ।
ਇੰਨਾ ਹੀ ਬਹੁਤ ਹੈ।
ਬਹੁਤ ਬੜੀ ਅਚੀਵਮੈਂਟ ਹੈ ਜੀ।
ਜੇ ਅਸੀਂ ਸਮਝਾ ਦਈਏ ਭਾਈ ਹੁਕਮ ਦੇ ਬਿਨਾਂ ਸਭ ਕੁਝ ਹੁੰਦਾ ਹੈ, ਹੁਕਮ ਦੇ ਬਿਨਾਂ ਕੁਝ ਵੀ ਨਹੀਂ ਹੁੰਦਾ।
ਹੂੰ।
ਜੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਹੁਕਮ ਨਾਲ ਹੁੰਦਾ ਸਭ ਕੁਝ, ਫਿਰ ਆਪਣੇ ਕਰਨ ਨਾਲ ਵੀ ਨਹੀਂ ਕੁਝ ਕਿਸੇ ਦਾ ਬੁਰਾ ਹੁੰਦਾ, ਸੋਚਣ ਨਾਲ ਤਾਂ ਹੋਣਾ ਹੀ ਕੀ ਹੈ।
ਹੋਣਾ ਹੀ ਕੀ ਹੈ।
ਹੂੰ।
ਹਾਂ,
ਹਾਂ, ਠੀਕ ਹੈ।
ਘੱਟੋ ਘੱਟ ਸੋਚਣਾ। ਫਿਰ ਆਪਾਂ ਸੋਚ ਸੋਚੀਏ ਕਿਉਂ, ਸੋਚਣਾ ਹੀ ਨਾ ਬੰਦ ਕਰ ਦਈਏ,
ਹੋਰ।
ਹੂੰ।
ਜਾਂ ਹੁੰਦਾ ਹੀ ਨਹੀਂ ਕੁਛ,
ਅਰੇ ਇਹ ਗੱਲ ਤੋਂ ਤਕਲੀਫ ਕਿਹਨੂੰ ਹੋਊਗੀ? ਸੁਣਨ ਲੱਗੇ ਕਿਸੇ ਨੂੰ ਵੀ ਨਹੀਂ ਹੋਣੀ।
ਕਿਸੇ ਨੂੰ ਨਹੀਂ ਹੋਣੀ।
ਹਾਂ, ਸਾਰੇ ਕਹਿਣਗੇ ਵੀ ਗੱਲ ਠੀਕ ਆ ਭਾਈ ਇਹ।
ਉਹ ਉਹ ਵੀ ਤਾਂ ਵਿੱਚ ਹੀ ਹੈ, ਉਹਦਾ ਵੀ ਨਹੀਂ ਕੋਈ ਬੁਰਾ ਸੋਚੂ ਹੈ।
ਹੂੰ, ਉਹਦਾ ਵੀ ਨੀ।
ਹੂੰ, ਉਹਦਾ ਵੀ ਨਹੀਂ ਸੋਚਣਾ ਕਿਸੇ ਨੇ। ਨਾਲੇ ਅਸੀਂ ਸਾਰੇ ਧਰਮਾਂ ਨੂੰ ਨਾਲ ਰੱਖ ਕੇ ਚੱਲ ਰਹੇ ਹਾਂ ਨਾ, ਵੀ ਸਾਰਿਆਂ ਦੇ ਭਲੇ ਦੀ ਗੱਲ ਕਰ ਰਹੇ ਹਾਂ ਨਾ। ਉਹ ਇਕੱਲੀ ਇੱਕ ਧਰਮ ਦੀ ਗੱਲ ਕਰ ਰਹੇ ਨੇ, ਧਰਮ ਬਣਾ ਰਹੇ ਨੇ ਬਾਹਰੇ, ਉਹਦੇ ਫਿਰ ਪ੍ਰਚਾਰ ਦੀ ਗੱਲ ਕਰ ਰਹੇ ਨੇ। ਅਸੀਂ ਸਾਂਝੀਵਾਲਤਾ ਦੀ ਗੱਲ ਕਰ ਰਹੇ ਹਾਂ।
ਸਾਡਾ ਧਰਮ ਹੀ ਸਾਂਝੀਵਾਲਤਾ ਦੀ ਗੱਲ ਕਰ ਰਿਹਾ। ਜੋ ਸਾਂਝੀਵਾਲਤਾ ਦੀ ਗੱਲ ਨਹੀਂ ਕਰ ਰਹੇ, ਉਹ ਧਰਮ ਦੀ ਗੱਲ ਨਹੀਂ ਕਰ ਰਹੇ।
ਹੂੰ।
ਕੋਈ ਹੁਣ ਆਪਾਂ ਸਿੱਖੀ ਦੀ ਗੱਲ ਕਰੀਏ, ਸਿੱਖਾਂ ਦੀ ਗੱਲ ਛੱਡ ਦਈਏ।
ਹਾਂਜੀ।
ਜਿਹੜਾ ਸਿੱਖਾਂ ਦੀ ਗੱਲ ਕਰਦਾ ਉਹ ਸਿੱਖੀ ਦੀ ਗੱਲ ਨਹੀਂ ਕਰ ਸਕਦਾ। ਸਿੱਖਾਂ ਦੀ ਕਰਨ ਵੇਲੇ ਸਿੱਖਾਂ ਦੀ ਗੱਲ ਗਾਇਬ ਹੋ ਜਾਂਦੀ ਹੁੰਦੀ ਹੈ। ਉਹ ਆਦਮੀ ਸਿੱਖੀ ਦੀ ਗੱਲ ਕਰੇ ਨਹੀਂ ਸਕਦਾ ਜਿਹਨੂੰ ਸਿੱਖਾਂ ਦਾ ਫਿਕਰ ਹੈ।
ਹੂੰ।
ਸਿੱਖੀ ਦੀ ਗੱਲ ਉਹ ਕਰ ਸਕਦਾ ਜਿਹਨੂੰ ਸਭ ਦਾ ਫਿਕਰ ਹੈ। ਸਭ ਦਾ ਫਿਕਰ ਹੈ ਪਰਮੇਸ਼ਰ ਨੂੰ, ਉਹਨੇ ਗੱਲ ਕੀਤੀ ਹੈ ਸਿੱਖੀ ਦੀ, ਉਹਦੀ ਗੱਲ ਸਹੀ ਹੈ, ਸਾਡੇ ਵਾਲੀ ਗੱਲ ਸਹੀ ਨਹੀਂ ਹੈ। ਅਸੀਂ ਉੱਤੋਂ ਗੱਲ ਕਰਨੀ ਹੈ ਥੱਲੇ ਨੂੰ। ਸਿੱਖ ਵਾਲੇ ਸਰੀਰ ਦੇ ਨਾਲ ਕੋਈ ਸੰਬੰਧ ਨਹੀਂ ਸਿੱਖੀ ਦਾ, ਸਿੱਖੀ ਦਾ ਆਤਮਾ ਨਾਲ ਸੰਬੰਧ ਹੈ। ਜੇ ਹਿਰਦੇ ਵਿੱਚ ਕਪਟ ਹੈ, ਉੱਪਰੋਂ ਬਾਹਰੋਂ ਸਰੂਪ ਜਿੰਨਾ ਮਰਜ਼ੀ ਬਣਾਈ ਜਾਓ, ਸਿੱਖ ਨਹੀਂ ਹੈ। ਗੁਰੂ ਦੇ ਜਿਹੜਾ ਉਲਟ ਖੜਾ ਹੈ, ਜੇ ਉਲਟ ਪ੍ਰਚਾਰ ਕਰਨਗੇ ਸਿੱਖ ਨਹੀਂ ਉਹਨਾਂ ਨੇ ਮੰਨਣਾ, ਦੁਸ਼ਮਣ ਮੰਨਣਾ ਗੁਰੂ ਦੇ ਲੋਕਾਂ ਨੇ ਹੁਣ ਉਹਨਾਂ ਨੂੰ। ਮੈਂ ਕਹਿ ਤਾਂ ਗੱਦਾਰੀ ਹੈ, ਲੋਕਾਂ ਨੇ ਮੂੰਹ ਤੇ ਕਹਿਣ ਲੱਗ ਜਾਣਾ ਗੱਦਾਰੀ ਹੈ, ਧਰੋਹ ਹੈ ਗੁਰੂ ਨਾਲ। ਇਹ ਭੈ ਬਹੁਤ ਬੜਾ ਹੈ, ਮਜ਼ਾਕ ਨਹੀਂ ਹੈ। ਭੈ ਨੂੰ ਟੈਸਟ ਪਾਸ ਕਰਕੇ ਗੱਲ ਕਰੂ ਹੁਣ ਕੋਈ ਸਿੱਖੀ ਦੇ ਖਿਲਾਫ। ਸੰਗਤ ਹੈ ਮੱਖਣ ਚੋਂ ਵਾਲ ਬਾਹਰ ਕੱਢ ਕੇ ਰੱਖ ਦੂਗੀ। ਉਹ ਗੱਲਾਂ ਗਈਆਂ ਵਿਦਵਾਨਾਂ ਵਾਲੀਆਂ, ਉਹਦਾ ਅਸਰ ਨਹੀਂ, ਘਟ ਜਾਂਦੀ ਹੈ ਗੱਲ ਜਾ ਕੇ ਛਾਤੀ 'ਚ, ਜਿਹੜਾ ਸੁਣ ਲੈਂਦਾ ਵਰਸ਼ੇ ਵੋ। ਇੱਕ ਛੋਟੀ ਜਿਹੀ ਗੱਲ ਕਹੀ ਸੀ ਉਹਨੂੰ, ਬੜਾ ਵਿਸ਼ਵ ਸੀ ਜਰਮਨ 'ਚ, ਉਹ ਕਹਿੰਦਾ ਇੱਥੇ ਬਰਛਾ ਗੜ ਗਿਆ ਮੇਰੇ ਛਾਤੀ 'ਚ ਉਂਗਲੀ ਮਾਰਦਾ ਸੀ। ਉਹਨੇ ਕਹੀ ਸੀ ਵੀ ਜਿਹੜਾ ਧਾਰਮਿਕ ਲੀਡਰ ਹੈ ਉਹ ਫਰੋਡੀ ਹੁੰਦਾ, ਧਰਮ ਦੇ ਨਾਂ ਤੇ ਫਰਾਡ ਕਰਦਾ ਹੁੰਦਾ। ਔਰ ਜਿੱਥੇ ਲੀਡਰੀ ਉਹਦਾ ਝਗੜਾ ਵੀ ਹੁੰਦਾ। ਜਿਹੜਾ ਧਾਰਮਿਕ ਆਦਮੀ ਹੈ ਉਹ ਸੰਤ ਹੁੰਦਾ। ਬਾਅਦ ਅੱਖਾਂ ਚੋਂ ਹੰਝੂ ਆ ਗਏ। ਜਿਹੜੇ ਆਦਮੀ ਦੀ ਗੱਲ ਕਰੋ, ਧਾਰਮਿਕ ਲੀਡਰ ਦੀ ਜਿਹੜੀ ਗੱਲ ਕਰ ਰਹੇ ਹੋ, ਫਿਰ ਬਗਦਾਦੀ ਨੂੰ ਪੁੱਛ ਲਓ, ਸਾਨੂੰ ਕਾਹਨੂੰ ਇੱਥੇ ਬੁਲਾਇਆ,
ਹੂੰ।
ਜਾਂ ਬਾਦਲ ਨੂੰ ਪੁੱਛ ਲਓ, ਮਾਨ ਨੂੰ ਪੁੱਛ ਲਓ। ਇਹਨਾਂ ਦੇ ਤਾਂ ਰੌਲੇ ਪਾਏ ਹੋਏ ਨੇ ਧਾਰਮਿਕ ਲੀਡਰਾਂ ਦੇ, ਕੰਡੇ ਤਾਂ ਇਹਨਾਂ ਦੇ ਬੀਜੇ ਹੋਏ ਨੇ, ਚੁਗਣੇ ਪੈਣੇ ਨੇ ਧਾਰਮਿਕ ਆਦਮੀਆਂ ਨੂੰ। ਆ ਧਾਰਮਿਕ ਆਦਮੀ ਕੰਡੇ ਚੁਗਦੇ ਹੁੰਦੇ ਨੇ, ਧਾਰਮਿਕ ਲੀਡਰ ਕੰਡੇ ਬੀਜਦੇ ਹੁੰਦੇ ਨੇ। ਉਹ ਕਹਿੰਦਾ ਇੱਥੇ ਲੱਗਿਆ ਵਰਸ਼ਾ, ਦੂਏ ਦਿਨ ਪ੍ਰੇਅਰ ਭੁੱਲ ਗਿਆ, ਕਹਿੰਦਾ ਤੁਸੀਂ ਮੈਨੂੰ ਦੱਸੋ ਮੈਂ ਪ੍ਰੇਅਰ ਕਰਾਂ ਕੀ? ਕਿਉਂ? ਸਾਫ਼ ਹੈ ਨਾ ਮਨ। ਉਹ ਇਹ ਨਹੀਂ ਦੇਖਦਾ, ਮੈਂ ਨਹੀਂ ਦੇਖਦਾ ਵੀ ਉਹ ਕੀ ਹੈ, ਮੈਂ ਉਹਨੂੰ ਦੇਖਦਾ ਇੱਕ ਆਦਮੀ ਹੈ ਉਹ, ਉਹਦਾ ਹਿਰਦਾ ਸਾਫ਼ ਹੈ, ਉਹਦੇ ਦਾੜੀ ਨਹੀਂ, ਮੈਂ ਉਹਦੀ ਦਾੜੀ ਦਾ ਕੀ ਲੈਣਾ? ਉਹ ਗਊ ਦਾ ਮਾਸ ਖਾ ਲੈਂਦਾ, ਮੈਂ ਕੀ ਲੈਣਾ ਉਹ ਤੇ? ਜੇ ਗਊ ਦਾ ਮਾਸ ਖਾ ਕੇ ਵੀ ਕੇਸ ਬਣਾ ਕੇ ਵੀ ਇਮਾਨਦਾਰ ਹੈ, ਮੈਨੂੰ ਉਹਦੀ ਇਮਾਨਦਾਰੀ ਤੋਂ ਹੀ ਮਤਲਬ ਹੈ, ਮੈਨੂੰ ਉਹਦੇ ਬਾਕੀ ਕੁਝ ਕਿਸੇ ਦੀ ਮਤਲਬ ਨਹੀਂ ਹੈ। ਜੋ ਇਹ ਇਮਾਨਦਾਰ ਬਣ ਸਕਦਾ ਹੈ, ਇਹ ਦਾੜੀ ਰਖਾ ਕੇ ਵੀ ਇਮਾਨਦਾਰ ਨਹੀਂ ਬਣ ਸਕਦੇ, ਤਾਂ ਉਹ ਜਿਹਾ ਸਿੱਖਾਂ ਦੀ ਲੋੜ ਨਹੀਂ ਹੈ ਜਿਹੜਾ ਇਮਾਨਦਾਰ ਨਹੀਂ ਬਣ ਸਕਦਾ ਦਾੜੀ ਵਧਾ ਕੇ ਰਖਾ ਕੇ। ਗੁਰੂ ਨੂੰ ਕੋਈ ਲੋੜ ਨਹੀਂ ਉਹਨਾਂ ਦੀ। ਇਹ ਜਿਹੀ ਕੌੜੀ ਕਿਸੇ ਨੂੰ ਲੱਗਦੀ ਹੈ, ਲੱਗੇ, ਸੱਚ ਹੈ, ਸੱਚ ਕੌੜਾ ਲੱਗਦਾ ਹੀ ਹੁੰਦਾ।